ਇੱਕ ਮੋਡਿਊਲ ਫੜਿਆ ਗਿਆ ਸੀਗਾ ਜਿਹੜਾ gujrat police ਨੇ ਫੜਿਆ ਸੀਗਾ ਕਿ ਪਿੱਛੋਂ ਜਾਨੋਂ ਮਾਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ। ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ ਅਮਿਤ ਅਰੋੜਾ ਨੂੰ ਮਾਰਨਾ, ਮੇਰੀ ਰੇਕੀ ਵੀ ਕੀਤੀ ਸੀ ਉਹਨਾਂ ਨੇ ਬਕਾਇਦਾ। ਜਿਹੜੇ ਅੱਤਵਾਦੀ ਧਮਕੀਆਂ ਦਿੰਦੇ pakistan ਤੋਂ ਬੈਠ ਕੇ ਜਿਹੜੇ ਅਮਿਤ ਅਰੋੜਾ ਨੂੰ ਮਾਰਨਾ ਹੈ।
ਇਹ ਟੈਰਰਿਸਟ ਨੇ ਕੁਝ ਹਿੰਦੂ ਜਥੇਬੰਦੀਆਂ ਦੇ ਲੀਡਰਸ ਦੇ ਨਾਮ ਲਿੱਤੇ ਸੀਗੇ, ਜਿਨ੍ਹਾਂ ਨੂੰ ਮਾਰਨ ਲਈ pakistan ਤੋਂ ਫੰਡਿੰਗ ਹੋਈ ਸੀ, ਜਿਹਦੇ 'ਚ ਅਮਿਤ ਅਰੋੜਾ ਦਾ ਵੀ ਨਾਮ ਸੀਗਾ। ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਕਈ ਨੰਬਰ ਜਿਹੜੇ ਮੈਕਸਿਮਮ ਨੰਬਰ ਉਹ ਆਪਸ 'ਚ ਮੈਚ ਵੀ ਕੀਤੇ ਨੇ, ਜਿਹੜੇ gujrat police ਉਹਨਾਂ ਦੇ ਮੋਬਾਈਲਾਂ 'ਚੋਂ ਲੈ ਕੇ ਆਈ।
ਤੁਹਾਡੇ ਨਾਲ ਪੁੱਛਗਿੱਛ ਕੀਤੀ ਹੈ, ਕਿਸ ਮਾਮਲੇ ਤੇ ਪੁੱਛਗਿੱਛ ਸੀਗੀ, ਕਾਹਦੀ ਮੀਟਿੰਗ ਹੋਈ ਹੈ?
ਪਹਿਲਾਂ ਤੇ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਇੱਕ ਮੋਡਿਊਲ ਫੜਿਆ ਗਿਆ ਸੀਗਾ ਜਿਹੜਾ gujrat police ਨੇ ਫੜਿਆ ਸੀਗਾ ਕਿ ਪਿੱਛੋਂ ਜਾਨੋਂ ਮਾਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ। ਦੋ ਹਜ਼ਾਰ ਮੈਂ ਮਈ ਮਹੀਨੇ ਦੀ, ਪੰਜਵੇਂ ਮਹੀਨੇ ਦੀ ਗੱਲ ਹੈ, ਜਿਹੜਾ ਇਹਨਾਂ ਨੇ ਮੋਡਿਊਲ ਫੜਿਆ ਸੀ, ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ, ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ ਅਮਿਤ ਅਰੋੜਾ ਨੂੰ ਮਾਰਨਾ, ਮੇਰੀ ਰੇਕੀ ਵੀ ਕੀਤੀ ਸੀ ਉਹਨਾਂ ਨੇ ਬਕਾਇਦਾ ਕਿ ਮਾਰਨਾ। ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟਰੇਸ ਚੈੱਕ ਕੀਤੇ ਕਿ ਇਸ ਨੰਬਰ ਤੋਂ ਕੋਲਾਂ ਆਈਆਂ ਹੋਈਆਂ, ਇਸ ਨੰਬਰ ਤੋਂ ਕਾਫੀ ਕੋਲਾਂ ਮਿਲੀਆਂ, ਜਿਹੜੇ ਅੱਤਵਾਦੀ ਧਮਕੀਆਂ ਦਿੰਦੇ pakistan ਤੋਂ ਬੈਠ ਕੇ ਜਿਹੜੇ ਅਮਿਤ ਅਰੋੜਾ ਨੂੰ ਮਾਰਨਾ ਹੈ। ਅੱਜ ਉਹੀ ਨੰਬਰ ਜਿਹੜਾ gujrat police ਨੇ ਕੇਸ ਟਰੇਸ ਕੀਤਾ। ਮੈਂ ਧੰਨਵਾਦ ਕਰਦਾ gujrat police ਦਾ। ਮੈਂ ਇਹੀ ਚੀਜ਼ ਦਾ ਧੰਨਵਾਦ ਵੀ ਕਰਦਾ punjab police ਦਾ, ਜਿਹੜੀ ਹੁਣ ਧਮਕੀ ਹੈ, ਜਿਹੜੀ ਲੇਟੈਸਟ ਧਮਕੀ ਆਈ ਹੈ ਜਾਨੋਂ ਮਾਰਨ ਦੀ ਕਿ ਦਸ ਦਿਨ 'ਚ, ਜਿਵੇਂ ਸਾਡੇ ਸੰਦੀਪ ਗੋਰਾ ਥਾਪਰ ਦੀ ਧਮਕੀ ਹੈ, ਜਿਹੜਾ ਹਮਲਾ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਧਮਕੀ ਆਈ ਹੈ ਕਿ ਦਸ ਦਿਨ 'ਚ ਤੈਨੂੰ ਮਾਰਨਾ ਹੈ। ਮਤਲਬ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਜਿੱਦਾਂ ਸਾਡੇ ਤੇ ਕੋਈ ਹਮਲੇ ਹੋ ਰਹੇ ਨੇ, ਸਰਕਾਰਾਂ ਨੂੰ ਸਾਡਾ ਬਚਾਅ ਕਰਨਾ ਚਾਹੀਦਾ ਹੈ। ਜੈ ਸ਼੍ਰੀ ਕ੍ਰਿਸ਼ਨ।
ਅੱਜ gujrat ਤੋਂ ਇੱਕ ਟੀਮ ਆਈ ਸੀਗੀ ਕ੍ਰਾਈਮ ਬ੍ਰਾਂਚ ਦੀ ਸੂਰਤ ਤੋਂ, ਜਿਨ੍ਹਾਂ ਨੇ ਚਾਰ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਮੋਡਿਊਲ ਫੜਿਆ ਸੀਗਾ, ਜਿਹਦੇ 'ਚ ਪਾਕਿਸਤਾਨੀ ਉਗਰਵਾਦੀ ਟੈਰਰਿਸਟ ਫੜੇ ਗਏ ਸੀਗੇ। ਉਹਦੇ ਵਿੱਚੋਂ ਇੱਕ ਨੇਪਾਲੀ ਟੈਰਰਿਸਟ ਔਰ ਇੱਕ ਬੰਗਲਾਦੇਸ਼ ਦਾ ਤੇ ਇੱਕ ਸ਼੍ਰੀਲੰਕਾ ਦਾ ਵੀ ਫੜਿਆ ਗਿਆ ਸੀ, ਇੱਕ ਮਹਾਰਾਸ਼ਟਰ ਤੋਂ ਫੜਿਆ ਗਿਆ ਸੀਗਾ। ਇਹ ਟੈਰਰਿਸਟ ਨੇ ਕੁਝ ਹਿੰਦੂ ਜਥੇਬੰਦੀਆਂ ਦੇ ਲੀਡਰਸ ਦੇ ਨਾਮ ਲਿੱਤੇ ਸੀਗੇ, ਜਿਨ੍ਹਾਂ ਨੂੰ ਮਾਰਨ ਲਈ pakistan ਤੋਂ ਫੰਡਿੰਗ ਹੋਈ ਸੀ, ਜਿਹਦੇ 'ਚ ਅਮਿਤ ਅਰੋੜਾ ਦਾ ਵੀ ਨਾਮ ਸੀਗਾ punjab ਤੋਂ। ਉਸ ਕੰਸਰਨ ਦੇ ਵਿੱਚ ਅੱਜ gujrat police ਆਈ ਸੀਗੀ ਇਹਨਾਂ ਦੇ ਬਿਆਨ ਲੈਣ ਲਈ ਔਰ ਉਹ ਮੋਡਿਊਲ ਦਾ ਜਿਹੜਾ ਅੱਗੇ ਫਰਦਰ ਜਿੰਨੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਜਿੰਨੇ ਵੀ ਨੰਬਰ ਸੀਗੇ, ਅੱਗੇ pakistan ਕਾਲਿੰਗ ਜਿਹੜੀ ਰੂਟੀਨ 'ਚ ਆਉਂਦੀ ਰਹਿੰਦੀ ਹੈ ਜਾਂ ਕੈਨੇਡਾ ਤੋਂ ਜਾਂ ਆਸਟ੍ਰੇਲੀਆ ਤੋਂ ਜਾਂ ਹੋਰ ਕੰਟਰੀਜ਼ ਤੋਂ ਅਮਿਤ ਅਰੋੜਾ ਨੂੰ, ਉਹ ਸਾਰੇ ਨੰਬਰ ਅੱਜ ਲੈ ਕੇ ਜਾ ਰਹੇ ਨੇ। ਔਰ ਉਹਦੇ 'ਚ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਕਈ ਨੰਬਰ ਜਿਹੜੇ ਮੈਕਸਿਮਮ ਨੰਬਰ ਉਹ ਆਪਸ 'ਚ ਮੈਚ ਵੀ ਕੀਤੇ ਨੇ, ਜਿਹੜੇ gujrat police ਉਹਨਾਂ ਦੇ ਮੋਬਾਈਲਾਂ 'ਚੋਂ ਲੈ ਕੇ ਆਈ ਤੇ ਉਹਨਾਂ ਨੇ ਸਾਡੇ ਮੋਬਾਈਲਾਂ ਤੋਂ ਲਿੱਤੇ ਨੇ। ਤੇ ਬਹੁਤ ਵਧੀਆ ਗੱਲ ਹੈ ਕਿ gujrat police ਇਸ ਮੋਡਿਊਲ ਨੂੰ ਦੇ ਪਿੱਛੇ ਇੰਨਾ ਵਰਕਆਊਟ ਕਰ ਰਹੀ ਹੈ। ਤੇ ਮੈਂ ਬੇਨਤੀ ਕਰੂੰਗਾ ਆਪਣੇ punjab police ਨੂੰ ਵੀ, ਜਿਹੜੇ ਮੋਡਿਊਲ ਇੱਥੇ punjab 'ਚ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਵੀ ਇੰਨਾ ਵਰਕਆਊਟ ਕਰਕੇ gujrat ਵਾਂਗੂ ਜਿਹੜੇ ਟੈਰਰਿਸਟ ਗਰੁੱਪ ਉਹਨੂੰ punjab 'ਚ ਐਕਟਿਵ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਪਵਾਈ ਜਾਵੇ।
ਵਰਮਾ ਸਾਹਿਬ, ਪਿਛਲੇ ਦਿਨੀ ਅਮਿਤ ਅਰੋੜਾ ਨੂੰ ਇੱਕ ਹੋਰ ਧਮਕੀ ਆਈ ਸੀ, ਜਿਸ 'ਚ ਦਸ ਦਿਨ ਦਾ ਟਾਈਮ ਦਿੱਤਾ ਗਿਆ ਸੀ ਇਹਨਾਂ ਨੂੰ, ਕਿ ਉਸ ਉਹਦੇ ਉੱਤੇ ਵੀ gujrat police ਵਰਕ ਕਰ ਰਹੀ।
ਮੈਂ ਉਹੀ ਬੇਨਤੀ ਕੀਤੀ ਹੈਗੀ ਕਿ ਜਿਹੜੇ ਵੀ ਅ, ਸਾਡੇ ਕੋਲੋਂ ਨੰਬਰ ਲਿੱਤੇ ਨੇ, ਉਹਨਾਂ ਨੇ ਨਾਲ ਮੈਚ ਕੀਤੇ ਨੇ, ਉਹ 'ਚੋਂ ਮੈਕਸਿਮਮ ਨੰਬਰ ਮੇਲ ਕਰ ਰਹੇ ਨੇ। ਉਹ ਕੇਸ ਸ਼ਾਇਦ ਹੁਣ ਐਨ ਆਈ ਏ ਦੇ ਵਿੱਚ ਵੀ ਚਲੇ ਜਾਵੇ। ਤੇ ਇਹੀ ਬੇਨਤੀ ਹੈਗੀ ਹੈ ਕਿ ਜਿਹੜੇ ਰੂਟੀਨ ਦੇ ਵਿੱਚ punjab ਦੇ ਵਿੱਚ ਵੀ ਮੋਡਿਊਲ ਫੜੇ ਜਾਂਦੇ ਨੇ, ਜਿਵੇਂ ਦਸ ਦਿਨ ਪਹਿਲੇ ਵੀ ਇੱਕ ਧਮਕੀ ਆਈ ਸੀਗੀ, ਅਸੀਂ punjab police ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਉਹ ਵੀ gujrat police ਵਾਂਗੂ ਮਿਹਨਤ ਕਰਕੇ ਇਹ ਮੋਡਿਊਲ ਟਰੇਸ ਕਰਨ, ਤਾਂ ਕਿ ਜਿਹੜੇ ਵੀ ਉਗਰਵਾਦੀ ਆ, ਜਿਹੜੇ punjab ਦਾ ਮਾਹੌਲ ਖਰਾਬ ਕਰਨ ਲਈ ਕੰਮ ਕਰ ਰਹੇ ਨੇ pakistan ਤੋਂ ਜਾਂ ਹੋਰ ਕੰਟਰੀਜ਼ ਤੋਂ, ਉਹਨਾਂ ਦੇ ਉੱਤੇ ਨੱਥ ਪਾਈ ਜਾ ਸਕੇ।